ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ, ਹੁਣ ਗੁੱਸਾ ਨਾ ਕਰਿਓ, ਉਦੋਂ ਵੀ ਆਹ ਕੁਝ ਚੱਲਦਾ ਰਿਹਾ, ਕਾਂਗਰਸ ਦੇ ਰਾਜ 'ਚ ਵੀ ਚੱਲਦਾ ਰਿਹਾ। ਸਾਰੇ ਰਾਜਾਂ 'ਚ ਪੁਲਿਸ ਨੂੰ ਇਸੇ ਤਰ੍ਹਾਂ ਵਰਤਿਆ ਜਾਂਦਾ। ਮੈਂ ਹੋਰ ਕਿਸੇ ਦੀ ਕੀ, ਅਕਾਲੀ ਦਲ ਦੀ ਸਰਕਾਰ ਨੇ ਸਾਡੇ ਤੇ, ਮਤਲਬ ਗਰੀਬ ਬੰਦੇ ਸੀ ਕੋਈ ਕਿਸੇ ਪਿੰਡ ਦੇ, ਔਰ ਉਹਨਾਂ ਗਰੀਬ ਬੰਦਿਆਂ ਨੇ ਪਿੰਡ 'ਚ ਆਏ ਅਕਾਲੀ ਲੀਡਰ ਨੂੰ ਸਵਾਲ ਕਰਤੇ, ਉੱਥੇ ਰੌਲਾ ਪੈ ਗਿਆ। ਉਹਨਾਂ ਨੇ ਗਰੀਬ ਬੰਦੇ, ਮਜ਼ਦੂਰ, ਦਿਹਾੜੀਦਾਰ, ਉਹਨਾਂ ਨੂੰ ਕੁੱਟਤਾ ਔਰ ਅਸੀਂ ਉਹਨਾਂ ਗਰੀਬ ਬੰਦਿਆਂ ਦੇ ਹੱਕ ਦੇ ਵਿੱਚ ਧਰਨਾ ਲਾਇਆ ਵੀ ਯਾਰ ਇਹ ਧੱਕਾ ਹੈ, ਗਲਤ ਆ। ਤਾਂ ਅਕਾਲੀ ਦਲ ਵਾਲਿਆਂ ਨੇ ਸਾਡੇ ਤੇ ਕੇਸ ਪਵਾਤੇ। ਹੁਣ ਅਕਾਲੀ ਦਲ ਦੇ ਰਾਜ 'ਚ ਵੀ ਆਹ ਕੁਛ ਹੁੰਦਾ ਰਿਹਾ। ਸਾਡੇ ਕੇਸ ਜਦੋਂ ਅਦਾਲਤ ਨੇ ਖਾਰਜ ਕੀਤੇ, ਉਸ ਜੱਜਮੈਂਟ ਦੇ ਵਿੱਚ ਵੀ ਜੱਜ ਸਾਹਿਬ ਨੇ ਲਿਖਿਆ ਵੀ ਆਹ ਜੋ ਪੁਲਿਸ ਕਰ ਰਹੀ ਹੈ ਬਿਲਕੁਲ ਗੈਰ ਕਾਨੂੰਨੀ ਆ ਔਰ ਇਹ ਪੁਲਿਸ ਦੀ ਮਾਣ ਮਰਿਆਦਾ ਨੂੰ ਬਹੁਤ ਥੱਲੇ ਡੇਗਣ ਵਾਲੀਆਂ ਗੱਲਾਂ ਨੇ। ਐਦਾਂ ਉਸ ਫੈਸਲੇ 'ਚ ਜੱਜ ਸਾਹਿਬ ਨੇ ਉਦੋਂ ਲਿਖਿਆ। ਫਿਰ ਸਾਨੂੰ ਸਾਰਿਆਂ ਨੂੰ ਉਹਨੇ ਸਾਰੇ ਡਿਸਚਾਰਜ ਕਰਤਾ ਉਹ ਕੇਸ ਜੱਜ ਸਾਹਿਬ ਨੇ। ਕੇਸ ਅਜੇ ਦੋਸ਼ ਤੈਅ ਹੋਣ ਤੋਂ ਪਹਿਲਾਂ ਹੀ ਕੇਸ ਨੂੰ ਡਿਸਮਿਸ, ਡਿਸਚਾਰਜ ਕੀਤਾ। ਹੁਣ ਤੁਸੀਂ ਦੱਸੋ, ਕਿਹੜੀ ਸਰਕਾਰ ਵੇਲੇ ਇਹ ਕਰਤੂਤਾਂ ਨਹੀਂ ਚੱਲਦੀਆਂ ਰਹੀਆਂ?